ਫਾਜ਼ਿਲਕਾ ਦੇ ਗਵਾਂਢੀ ਸ਼ਹਿਰ ਅਬੋਹਰ ਤੋਂ ਵਿਧਾਇਕ ਚੌਧਰੀ ਸੰਦੀਪ ਜਾਖੜ ਅੱਜ ਵਿਸ਼ੇਸ਼ ਤੌਰ ਤੇ ਫਾਜ਼ਿਲਕਾ ਪੁੱਜੇ। ਫਾਜ਼ਿਲਕਾ ਪੁੱਜਣ ਤੇ ਉਹਨਾਂ ਦਾ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਸੰਜੀਵ ਸਚਦੇਵਾ ਗੋਲਡੀ ਅਤੇ ਆੜ੍ਹਤੀ ਐਸੋਸੀਏਸ਼ਨ ਦੀ ਟੀਮ ਅਤੇ ਮੈਂਬਰਾਂ ਵੱਲੋਂ ਗੁਲਦਸਤੇ ਦੇ ਕੇ, ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਉਹਨਾਂ ਦਾ ਫਾਜ਼ਿਲਕਾ ਪੁੱਜਣ ਤੇ ਜਦ ਕਾਰਨ ਪੁੱਛਿਆ ਤਾਂ ਗਿਆ ਤਾਂ ਉਹਨਾਂ ਕਿਹਾ ਕਿ ਉਹ ਫਾਜ਼ਿਲਕਾ ਆਪਣੇ ਦੋਸਤ ਸੰਜੀਵ ਸਚਦੇਵਾ ਗੋਲਡੀ ਨੂੰ ਆੜ੍ਹਤੀ ਐਸੋਸੀਏਸ਼ਨ ਦੀ ਪ੍ਰਧਾਨਗੀ ਜਿੱਤਣ ਤੋਂ ਬਾਅਦ ਵਧਾਈ ਦੇਣ ਆਏ ਹਨ ਅਤੇ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਹਨ ਵੀ ਹਰ ਦਮ ਹਰ ਘੜੀ ਵਿੱਚ ਚੌਧਰੀ ਸੰਦੀਪ ਜਾਖੜ ਗੋਲਡੀ ਸਚਦੇਵਾ ਦੇ ਨਾਲ ਖੜ੍ਹੇ ਸੀ, ਖੜ੍ਹੇ ਹਨ ਅਤੇ ਖੜ੍ਹੇ ਰਹਿਣਗੇ। ਇੱਥੇ ਬੋਲਦੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਸ ਤਰ੍ਹਾਂ ਫਾਜ਼ਿਲਕਾ ਆੜ੍ਹਤੀ ਐਸੋਸੀਏਸ਼ਨ ਇੱਕ ਛੋਟਾ ਜਿਹਾ ਪਰਿਵਾਰ ਹੈ, ਜਿਹਦੇ ਵਿੱਚ ਤਿੰਨ ਸੌ ਦੇ ਨੇੜੇ ਆੜ੍ਹਤੀਆ ਰਹਿੰਦੇ ਹਨ ਅਤੇ ਆੜ੍ਹਤੀਏ ਕੰਮ ਕਰਦੇ ਹਨ। ਉਹਨਾਂ ਦਾ ਛੋਟਾ ਜਿਹਾ ਇਲੈਕਸ਼ਨ ਸੀ, ਪਰ ਉਸ ਨੂੰ ਸਿਆਸੀ ਰੰਗ ਦੇ ਕੇ ਸੱਤਾਧਾਰੀ ਪਾਰਟੀ ਵੱਲੋਂ ਵਾਹ ਵਾਹੀ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਨੂੰ ਆੜ੍ਹਤੀਆਂ ਨੇ ਮੂੰਹ ਤੋੜ ਜਵਾਬ ਦਿੱਤਾ ਹੈ। ਇਸ ਦੀ ਉਹ ਸ਼ਲਾਘਾ ਕਰਦੇ ਹਨ ਅਤੇ ਇਹ ਆਸ ਕਰਦੇ ਹਨ ਕਿ ਅੱਗੇ ਤੋਂ ਇੱਕ ਪਰਿਵਾਰ ਦੀ ਤਰ੍ਹਾਂ ਹੀ ਕੰਮ ਕਰਨਗੇ, ਆਪਸੀ ਰੰਜਿਸ਼ਾਂ ਨਹੀਂ ਰੱਖਣਗੇ। ਇੱਥੇ ਬੋਲਦੇ ਹੋਏ ਉਹਨਾਂ ਕਿਹਾ ਵੀ ਉਹਨਾਂ ਦਾ ਫਾਜ਼ਿਲਕਾ ਨਾਲ ਕਾਫੀ ਪਿਆਰ ਹੈ। ਇਸ ਤੋਂ ਪਹਿਲਾਂ ਉਹਨਾਂ ਕਿਹਾ ਕਿ ਉਹਨਾਂ ਦੇ ਚਾਚਾ ਅਤੇ ਉਹਨਾਂ ਦੇ ਦਾਦਾ ਅਤੇ ਉਹਨਾਂ ਦੇ ਪਰਿਵਾਰ ਦਾ ਹੀ ਫਾਜ਼ਿਲਕਾ ਨਾਲ ਕਾਫੀ ਪਿਆਰ ਹੈ ਅਤੇ ਉਹ ਵੀ ਇਸੇ ਤਰ੍ਹਾਂ ਇਸੇ ਪਿਆਰ ਨੂੰ ਅੱਗੇ ਵਧਾ ਰਹੇ ਹਨ। ਇਸ ਮੌਕੇ ਉਹਨਾਂ ਦੇ ਨਾਲ ਫਾਜ਼ਿਲਕਾ ਤੋਂ ਸ਼੍ਰੀ ਰੰਜਮ ਕਾਮਰਾ ਅਤੇ ਹੋਰ ਵੱਖ-ਵੱਖ ਆਗੂ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿੱਥੇ ਬੋਲਦੇ ਹੋਏ ਅਬੋਹਰ ਤੋਂ ਵਿਧਾਇਕ ਚੌਧਰੀ ਸੰਦੀਪ ਜਾਖੜ ਨੇ ਕਿਹਾ ਕਿ ਕਿਸਾਨਾਂ ਦੀ ਹਰ ਵਾਰ ਕਾਟ ਵਿੱਚ ਹੋ ਰਹੀ ਲੁੱਟ ਇਸ ਵਾਰ ਨਹੀਂ ਹੋਣੀ ਚਾਹੀਦੀ, ਤਾਂ ਜੋ ਕਿਸਾਨ ਅਤੇ ਆੜ੍ਹਤੀਏ ਦੋਨੋਂ ਨਹੁੰ ਮਾਸ ਦੇ ਰਿਸ਼ਤੇ ਤਰ੍ਹਾਂ ਕੰਮ ਕਰਦੇ ਹਨ ਅਤੇ ਉਹਨਾਂ ਦੀ ਰਿਸ਼ਤੇ ਵਿੱਚ ਫਿੱਕ ਨਹੀਂ ਪੈਣੀ ਚਾਹੀਦੀ। ਜੇਕਰ ਸਰਕਾਰ ਕੋਲੋਂ ਕੋਈ ਕਿਸੇ ਤਰ੍ਹਾਂ ਦੀ ਆੜ੍ਹਤੀਆ ਜਾਂ ਕਿਸਾਨਾਂ ਦੇ ਹਿੱਤਾਂ ਤੇ ਹੱਕਾਂ ਦੀ ਮੰਗ ਹੈ ਤਾਂ ਉਹ ਅੱਗੇ ਵੀ ਉਠਾਉਂਦੇ ਰਹੇ ਹਨ ਅਤੇ ਹੁਣ ਫਿਰ ਜ਼ੋਰ ਸ਼ੋਰ ਨਾਲ ਉਠਾਉਣਗੇ। ਉਹਨਾਂ ਕਿਹਾ ਵੀ ਪ੍ਰਤਾਪ ਸਿੰਘ ਬਾਜਵਾ, ਜੋ ਕਾਂਗਰਸ ਦੇ ਕਾਫੀ ਸੀਨੀਅਰ ਲੀਡਰ ਹਨ ਅਤੇ ਐਲਓਪੀ ਦੇ ਵਿਧਾਨ ਸਭਾ ਵਿੱਚ ਲੀਡਰ ਹਨ, ਉਹਨਾਂ ਵੱਲੋਂ ਬੀਤੇ ਦਿਨੀ ਦਿੱਤਾ ਗਿਆ ਬਿਆਨ ਜੋ ਕਿ ਸੋਚਿਆ ਸਮਝਿਆ ਨਹੀਂ ਲੱਗਦਾ ਹੈ, ਇਸ ਲਈ ਉਹ ਹੈਰਾਨੀ ਪ੍ਰਗਟ ਕਰਦੇ ਹਨ ਅਤੇ ਨਿੰਦਾ ਕਰਦੇ ਹਨ ਅਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਤੇ ਬਿਆਨ ਸੋਚ ਸਮਝ ਕੇ ਦੇਣੇ ਚਾਹੀਦੇ ਹਨ। ਇਸ ਮੌਕੇ ਬੋਲਦੇ ਹੋਏ ਚੌਧਰੀ ਸੰਦੀਪ ਜਾਖੜ ਨੇ ਆੜ੍ਹਤੀਆਂ ਪ੍ਰਤੀ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ
ਪਹੁੰਚੇ ਹੋ, ਕੀ ਅ, ਮੁੱਦਾ ਹੈ ਸਰ?
ਨਹੀਂ, ਅੱਜ ਤਾਂ ਸਾਡਾ ਭਰਾ ਅ, ਗੋਲਡੀ ਜੀ ਕੋਲੇ ਆਏ ਸੀ, ਚਾਹ ਪੀਣ ਆਏ ਸੀ, ਚਾਹ ਦਾ ਪਿਆਲਾ ਪੀਣ ਆਏ ਸੀ ਤੇ ਇਹਨਾਂ ਨੂੰ ਵਧਾਈ ਦੇਣ ਆਏ ਸੀ। ਆੜ੍ਹਤੀ ਐਸੋਸੀਏਸ਼ਨ ਦੇ ਅ, ਇਹ ਪ੍ਰਧਾਨ ਅ, ਜਿਹੜਾ ਚੋਣ ਹੋਇਆ ਸੀ ਉਹਦੇ ਵਿੱਚ ਪ੍ਰਧਾਨ ਬਣੇ ਤੇ ਇਸ ਬਹਾਨੇ ਇਹਨਾਂ ਨੂੰ ਵਧਾਈ ਵੀ ਦੇ ਦਿੱਤੀ, ਚਾਹ ਵੀ ਪੀ ਲਈ ਤੇ ਜਿਹੜੇ ਕੋਈ ਕੁਝ ਮੁੱਦੇ ਸੀਗੇ, ਸਪੈਸ਼ਲੀ ਜਿਹੜੇ ਕੋਈ ਅ, ਭਾਰਤ ਸਰਕਾਰ ਨਾਲ ਰਿਲੇਟਡ, ਉਹਨਾਂ ਤੇ ਚਰਚਾ ਕੀਤੀ ਹੈ ਤੇ ਉਹ ਜਾਖੜ ਸਾਹਿਬ ਨੂੰ ਰਿਕੁਐਸਟ ਕਰਕੇ ਉਹਨਾਂ ਦੇ ਵੀ
ਸਰ, ਚਰਚਾ ਦਾ ਵਿਸ਼ਾ ਤਾਂ ਇਹਨਾਂ ਦੀ ਪ੍ਰਧਾਨਗੀ ਵੀ ਰਹੀ ਹੈ, ਬੜਾ ਮਾਹੌਲ ਗਰਮ ਰਿਹਾ ਤੇ ਪਹਿਲੀ ਵਾਰੀ ਇਲੈਕਸ਼ਨ ਹੋਏ ਨੇ ਅ, ਇਹਦੇ 'ਚ ਔਰ ਰਾਜਨੀਤਿਕ ਇੰਟਰਫੇਰੈਂਸ ਬੜਾ ਜ਼ੋਰ ਸ਼ੋਰ ਨਾਲ ਹੋਇਆ ਸੀਗਾ, ਉਹਨੂੰ ਸਰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ ਦੇਖੋ, ਅ, ਜਿਵੇਂ ਤੁਸੀਂ ਆਪ ਕਿਹਾ, ਅ, ਸਰਕਾਰਾਂ ਤਾਂ ਬੜੀ ਆਈ ਹੈ ਗਈ ਹੈ ਤੇ ਸਰਕਾਰਾਂ ਨੇ ਆਂਦੇ ਜਾਂਦੇ ਰਹਿਣਾ, ਲੇਕਿਨ ਸਪੈਸ਼ਲੀ ਗੋਲਡੀ ਜੀ ਦਾ ਜਿਹੜਾ ਚੋਣ ਹੋਇਆ, ਸਾਰਾ ਜਿਹੜਾ ਸਰਕਾਰ ਦਾ ਤੰਤਰ ਅ, ਜਿਸ ਤਰੀਕੇ ਨਾਲ ਮਾਹੌਲ ਜਿਹੜਾ ਬਣਾਇਆ ਗਿਆ, ਫਿਰ ਉਹ ਲੋਕਾਂ ਨੇ ਫਿਰ ਸਰਕਾਰ ਨੂੰ ਜਵਾਬ ਦਿੱਤਾ। ਇੱਕ ਵਧੀਆ ਜਿੱਤ ਹੋਈ ਇਹਨਾਂ ਦੀ। ਸੋ ਅ, ਜਿਹੜੇ ਸੱਤਾਧਾਰੀ ਹੈ, ਉਹਨਾਂ ਨੂੰ ਹੁਣ ਗੱਲ ਸਮਝ ਆ ਜਾਣੀ ਚਾਹੀਦੀ ਵੀ ਅ, ਲੋਕਾਂ ਦਾ ਉਹਨਾਂ ਦੇ ਪ੍ਰਤੀ, ਉਹਨਾਂ ਦੇ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਸਰਕਾਰ ਦੀ ਗਵਰਨੈਂਸ ਹੈ, ਉਹਦੇ ਉੱਤੇ ਮਤਲਬ ਬਹੁਤ ਪ੍ਰਸ਼ਨ ਚਿੰਨ੍ਹ ਖੜੇ ਕਰਤੇ ਅ, ਫਾਜ਼ਿਲਕਾ ਦੇ ਲੋਕਾਂ ਨੇ। ਆੜਤੀ ਜਿਹੜੇ ਭਰਾ ਹੈ ਸਾਡੇ, ਅ, ਉਹਨਾਂ ਨੇ ਇੱਕ ਮਤਲਬ ਆਈ ਲੋਕਤੰਤਰ ਦੀ, ਜਿਵੇਂ ਕਹਿ ਰਹੇ ਨੇ, ਬਿਊਟੀ ਆਫ ਡੈਮੋਕ੍ਰੇਸੀ, ਲੋਕਾਂ ਨੇ ਜਵਾਬ ਦਿੱਤਾ ਵੀ ਜਿਸ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਸਾਰਿਆਂ ਦੇ ਸਾਹਮਣੇ, ਤੁਹਾਡੇ ਸਾਰਿਆਂ ਦੇ ਸਾਹਮਣੇ ਹੋਇਆ ਜਿਹੜਾ ਕੁਝ ਹੋਇਆ। ਸੋ ਅ, ਅ, ਹੁਣ ਵੀ ਵਕਤ ਹੈ, ਉਹਨਾਂ ਨੂੰ ਅ, ਆਪਣੇ ਆਪ ਨੂੰ ਸੁਧਾਰ ਲੈਣਾ ਚਾਹੀਦਾ।
ਸਰ, ਪ੍ਰਤਾਪ ਸਿੰਘ ਬਾਜਵਾ ਜੀ ਦਾ ਇੱਕ ਬਿਆਨ ਆਇਆ ਹੈਗਾ ਕਿ ਪੰਜਾਬ 'ਚ ਪੰਜਾਹ ਗ੍ਰਨੇਡ ਆ ਚੁੱਕੇ ਨੇ ਔਰ ਅਠਾਰਾਂ ਚੱਲ ਚੁੱਕੇ ਨੇ, ਬੱਤੀ ਚੱਲਣ ਵਾਲੇ ਨੇ ਹਾਲੇ ਤੱਕ। ਸਰ, ਇਹ ਬਿਆਨ ਉਦੋਂ ਆਇਆ ਜਦੋਂ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਵੀ ਗ੍ਰਨੇਡ ਹਮਲਾ ਹੋਇਆ ਹੈਗਾ। ਠੀਕ ਹੈ ਸਰ, ਇਸ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਅੱਜ ਅ, ਅ, ਰ- ਮੁੱਖ ਮੰਤਰੀ ਜੀ ਦਾ ਵੀ ਰਿਸਪੌਂਡ ਆਇਆ ਹੈ ਤੇ ਉਹਨਾਂ ਦੇ ਘਰੇ ਇਨਵੈਸਟੀਗੇਸ਼ਨ ਟੀਮ ਵੀ ਪਹੁੰਚ ਗਈ ਪ੍ਰਤਾਪ ਸਿੰਘ ਬਾਜਵਾ ਦੇ ਘਰੇ।
ਨਹੀਂ, ਦੇਖੋ, ਮੇਰਾ ਪਰਸਨਲੀ ਮੰਨਣਾ ਹੈ, ਉਹ ਅ, ਪ੍ਰਤਾਪ ਜੀ ਬਹੁਤ ਸੀਨੀਅਰ ਲੀਡਰ ਹੈ, ਲੀਡਰ ਆਫ ਆਪੋਜੀਸ਼ਨ ਹੈ ਕਾਂਗਰਸ ਪਾਰਟੀ ਦੇ ਅ, ਵਿਧਾਨ ਸਭਾ ਦੇ ਵਿੱਚ। ਮਤਲਬ ਅ, ਬੜਾ ਸ- ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ ਹੈ। ਅ, ਆਪਾਂ ਇਹ ਜੀ ਗੱਲਾਂ, ਕਿਉਂਕਿ ਅਕਸਰ ਕਈ ਵਾਰ ਲੀਡਰ ਗੱਲਾਂ ਕਹਿ ਦਿੰਦੇ ਹੈ ਤੇ ਉਹਦੇ ਮਗਰ ਕੋਈ ਅ, ਕੋਈ ਠੋਸ ਅ, ਅ, ਗੱਲਬਾਤ ਜਾਂ ਕੋਈ ਸਬੂਤ ਜਾਂ ਕੋਈ ਚੀਜ਼ਾਂ ਨਹੀਂ ਹੁੰਦੀ। ਅਕਸਰ ਅਵੋਇਡ ਕਰਨੀ ਚਾਹੀਦੀ ਇਸ ਸਪੈਸ਼ਲੀ ਇਸ ਟਾਈਪ ਦੀ ਜਿਹਦੇ ਨਾਲ ਆਪਣੇ ਸੂਬੇ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਖਰਾਬ ਹੋ।
ਸਰ, ਪੰਜਾਬ 'ਚ ਸਿੱਖਿਆ ਕ੍ਰਾਂਤੀ ਹੋ ਰਹੀ ਹੈ।
ਸਿੱਖਿਆ ਕ੍ਰਾਂਤੀ ਤਾਂ ਤੁਹਾਡੇ ਸਾਹਮਣੇ ਹੈ, ਜਿਹੜਾ ਮੇਰੇ ਖਿਆਲ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਅ, ਆਮ ਆਦਮੀ ਪਾਰਟੀ ਦਾ ਮੇਰੇ ਖਿਆਲ ਜਲੂਸ ਨਿਕਲਿਆ, ਤੁਹਾਡੇ ਸਾਹਮਣੇ ਹੈ। ਸਾਡੇ ਉੱਥੇ ਬਲਵਾਣੇ ਦੇ ਵਿੱਚ ਅ, ਉਹ ਤੁਸੀਂ ਸਾਰਿਆਂ ਨੇ ਵੇਖੀ ਹੋਣੀ ਹੈ ਵੀ ਟਾਇਲਟ ਰਿਪੇਅਰਿੰਗ ਤੇ ਤੁਸੀਂ ਪੱਥਰ ਲਾ ਰਹੇ ਹੋ। ਚਲੋ, ਸਿੱਖਿਆ ਕ੍ਰਾਂਤੀ ਇੱਕ ਚੰਗੀ ਗੱਲ ਹੈ, ਲੈ ਕੇ ਆਣੀ ਚਾਹੀਦੀ ਹੈ। ਸਿੱਖਿਆ ਦੇ ਉੱਤੇ ਆਮ ਆਦਮੀ ਪਾਰਟੀ ਨੇ ਬਹੁਤ ਅ, ਮਤਲਬ ਜ਼ੋਰ ਦੇ ਕੇ ਇਹਨਾਂ ਨੇ ਕਿਹਾ ਸੀ ਵੀ ਸਾਡੇ ਮੁੱਖ ਜਿਹੜੇ ਦੋ ਏਜੰਡੇ, ਐਜੂਕੇਸ਼ਨ ਤੇ ਹੈਲਥ, ਮਤਲਬ ਸਿੱਖਿਆ ਤੇ ਸਵਾਸਥ ਦੇ ਉੱਤੇ ਇਹਨਾਂ ਨੇ ਬਹੁਤ ਜ਼ੋਰ ਦਿੱਤਾ ਸੀ। ਪਰ ਜਿਸ ਤਰੀਕੇ ਨਾਲ ਸਾਰਾ ਕੁਝ ਇਹ ਕਰ ਰਹੇ ਹੈ ਤੇ ਅ, ਮਤਲਬ ਇਹਨਾਂ ਦਾ ਮਖੌਲ ਹੀ ਅ, ਇਹਨਾਂ ਦਾ ਮਜ਼ਾਕ ਬਣਿਆ। ਸੋ ਇਸ ਕਰਕੇ ਮੇਰੀ ਮ- ਮੰਤਰੀ ਸਾਹਿਬ ਨੂੰ ਵੀ ਗੁਜ਼ਾਰਿਸ਼ ਹੈ ਵੀ ਇਹ ਸਿਰਫ ਪੱਥਰਾਂ ਪੱਥਰ ਲਾਉਣ ਨਾਲ ਤੇ ਟਾਇਲਟ ਰਿਪੇਅਰਿੰਗ ਨਾਲ ਗੱਲ ਨਹੀਂ ਬਣਨੀ। ਪ੍ਰਿੰਸੀਪਲਸ ਹੈ ਨਹੀਂ, ਮਾਸਟਰ ਹੈ ਨਹੀਂ, ਤੇ ਇਹ ਜਿਹੜੇ ਚੀਜ਼ਾਂ ਹੈ ਇਹਨਾਂ ਦੇ ਉੱਤੇ ਗੌਰ ਕਰੋ। ਐਂਡ ਪ੍ਰੋਪੋਗੈਂਡਾ ਜਿਹੜਾ ਹੈ, ਕਿਉਂਕਿ ਦੇਖੋ ਇਹ ਸਾਰਾ ਕੰਮ ਕਿੱਥੋਂ ਸ਼ੁਰੂ ਹੋਇਆ? ਜਦੋਂ ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੋ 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 ਇੱਕ ਮਹੀਨੇ ਪਹਿਲੇ ਜਿਹੜਾ ਆਈਨਾ ਵਿਖਾਇਆ, ਉੱਥੇ ਜਿਹੜਾ ਹਰ ਚੀਜ਼ ਫਾਈਨਲੀ ਲੋਕਾਂ ਨੇ ਪਤਾ ਲੱਗਿਆ ਵੀ ਸਿਰਫ ਪ੍ਰੋਪੋਗੈਂਡੇ ਦੀ ਸਰਕਾਰ ਹੈ।
ਤੇ ਉੱਥੋਂ ਜਿਹੜਾ ਯੁੱਧ ਨਸ਼ੇ ਵਿਰੁੱਧ, ਉਹ ਵੀ ਜਦੋਂ ਦਿੱਲੀ ਦੇ ਵਿੱਚ ਕਰਾਰੀ ਹਾਰ ਹੋਈ, ਜਿਵੇਂ ਫਾਜ਼ਿਲਕਾ ਦੇ ਵਿੱਚ ਆੜ੍ਹਤੀਆਂ ਨੇ ਸੱਤਾਧਾਰੀਆਂ ਨੂੰ ਆਈਨਾ ਵਿਖਾਇਆ, ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ, ਕੇਜਰੀਵਾਲ ਸਾਹਿਬ ਨੂੰ ਆਈਨਾ ਵਿਖਾਇਆ। ਤੇ ਉਹਨਾਂ ਨੇ ਤਾਂ ਕਿਹਾ ਸੀ ਕੇਜਰੀਵਾਲ ਸਾਹਿਬ ਨੇ ਵੀ ਮੈਂ ਜਦੋਂ ਜੇਲ੍ਹ ਤੋਂ ਆਏ ਸੀਗੇ ਵੀ ਜਨਤਾ ਦੀ ਅ, ਦਰ- ਅ, ਮਤਲਬ ਦਰਬਾਰ ਦੇ ਵਿੱਚ ਜਾ ਕੇ ਮੈਂ ਆਪਣਾ ਆਪਣੀ ਗੱਲ ਰੱਖੂੰਗਾ, ਤੇ ਲੋਕਾਂ ਨੇ ਉਹਨਾਂ ਨੂੰ ਨਕਾਰਤਾ ਉਹਨਾਂ ਨੂੰ। ਹੁਣ ਇੱਥੇ ਆ ਕੇ ਕੋਸ਼ਿਸ਼ ਮਤਲਬ ਉਹ ਵਾਪਸ ਅ, ਕਰਨ ਦੀ ਅ, ਕਰ ਰਹੇ। ਲੇਕਿਨ ਅਗੇਨ ਜਿਵੇਂ ਮੈਂ ਕਿਹਾ, ਮੈਂ am a very positive person. ਹੁਣੇ ਵੀ ਵਕਤ ਹੈ ਆਪਣੇ ਆਪ ਨੂੰ, ਆਪਣੇ ਆਪਣੀ ਜਿਹੜੀ ਆਮ ਆਦਮੀ ਪਾਰਟੀ ਦੀ ਗਵਰਨੈਂਸ ਜਿਹੜੀ ਹੈ ਉਹਨੂੰ ਵੀ ਲੀਕ ਤੇ ਲੈ ਕੇ ਆਓ, ਪਰ ਇਹ ਪ੍ਰੋਪਗੈਂਡੇ ਨਾਲ ਗੱਲ ਨਹੀਂ ਬਣਦੀ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।